ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ। ਅੱਗੇ ਇੱਧਰ ਹੈਗਾ ਵਾ ਸੱਤ ਵੱਜ ਕੇ ਵੀਹ ਮਿੰਟ ਦਾ ਟਾਈਮ, ਦਿਨ ਹੈਗਾ ਵਾ ਵੀਰਵਾਰ ਦਾ ਤੇ ਬੱਚਿਆਂ ਦਾ ਅੱਜ ਫਸਟ ਪੇਪਰ ਵਾ ਤੇ ਬੱਚੇ ਜਾਣਗੇ ਸਕੂਲ ਦੋਨੋਂ। ਗੁਰਫਤਿਹ ਨੇ ਨਾ ਠੇਡਾ ਜਿਹਾ ਲਵਾ ਲਿਆ ਸੀ ਪੈਰ ਦੇ ਉੱਪਰ ਤੇ ਇਸ ਦਾ ਕਰਕੇ ਫਿਰ ਇਹਨੇ ਸ਼ੂ ਨਹੀਂ ਪਾਏ, ਸੈਂਡਲ ਪਾ ਤੇ ਦੋਵਾਂ ਨੂੰ। ਤੇ ਮਨਮੀਤ ਆਂਦੀ, ਮੰਮਾ ਮੈਂ ਵੀ ਸੈਂਡਲ ਪਾ ਲਾਂ। ਸੈਂਡਲ ਪਾਤੇ ਆ। ਬਸ ਹੁਣ ਇਹਨਾਂ ਦੀ ਬੱਸ ਹੀ ਆਉਣ ਵਾਲੀ, ਫਿਰ ਇਹ ਸਕੂਲ ਚੱਲ ਜਾਣਗੇ ਤੇ ਆਪਾਂ ਕਰਦੇ ਹਾਂ ਘਰ ਦੇ ਕੰਮ ਧੰਦੇ ਸਾਰਾ ਪਿਆ। ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਅੱਜ ਹੈਗਾ ਵਾ ਮੇਲਾ, ਲਾਸਟ ਦਿਨ ਆ। ਰਾਤੀ ਰਾਤ ਦਾ ਸੀ, ਪਰ ਅੱਜ ਇਹਨਾਂ ਦਾ ਪੇਪਰ, ਕੱਲ੍ਹ ਇਹਨਾਂ ਨੂੰ ਛੁੱਟੀ ਤੇ ਅੱਜ ਪੇਪਰ ਵਿਚਾਰਿਆਂ ਦਾ, ਅੱਜ ਚੱਲੇ ਆ ਸਕੂਲ। ਤੇ ਮੈਂ ਕਰਾਂ ਘਰ ਦੇ ਕੰਮ ਧੰਦੇ ਬਸ। ਹਾਂ, ਕੱਲ੍ਹ ਦੋ ਛੁੱਟੀਆਂ ਕਰ ਲਿਓ, ਕਰ ਲਿਓ। ਮਨਮੀਤ ਦਾ ਹੈਗਾ ਹਿੰਦੀ ਦਾ ਐਗਜ਼ਾਮ ਤੇ ਗੁਰਫਤਿਹ ਦਾ ਹੈਗਾ ਵਾ ਮੈਥ ਦਾ। ਗੁਰਫਤਿਹ, ਤੁਹਾਡਾ ਕਾਹਦਾ ਵਾ? ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ? ਤੇ ਆਪਾਂ ਚੱਲੇ ਆ ਮੇਲੇ ਤੇ ਆਹ ਨਾਲ ਦੋ ਹੈਗੀਆਂ ਭੈਣਾਂ ਤੇ ਆ ਵੀ ਚੱਲੀਆਂ ਮੇਲੇ ਤੇ ਬੁੱਗਾ ਕਰ ਹੁਣ ਗੁੱਸੇ ਹੋ ਗਈਆਂ ਮੇਰੇ ਨਾਲ, ਕਹਿੰਦੀਆਂ ਛੇਤੀ ਤਿਆਰ ਨਹੀਂ ਹੁੰਦੀ। ਚੱਲ ਸੁੱਖੀ, ਸਮਾਈਲ ਦੇ।
ਕੀਤੀ ਉਹ ਵੀ ਕੇਸਰ ਦੇ ਨਿਸ਼ਾਨ ਅੱਜ ਵੀ ਉਸ ਧਰਤੀ ਤੇ ਹੈਗੇ ਆ। ਸੋ ਸ਼੍ਰੀ ਚੰਦਰ ਭਗਵਾਨ ਜੀ ਦੀ ਜਿੰਨੀ ਉਸਤਤ ਉਪਮਾ ਕਰੀਏ, ਸਭ ਤੋਂ ਵੱਡੀ ਦੇਣ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਜੋ ਪ੍ਰਭ ਕੋ ਬਿਲਬੋਚ ਹੈ, ਖੋਜ ਸ਼ਬਦ ਮਹਿਲ ਹੈ। ਅੱਜ ਅਸੀਂ ਇਹਨਾਂ ਨੂੰ ਨਮਸਕਾਰ ਕਰਦੇ, ਇਹਨਾਂ ਦਾ ਦਰਸ਼ਨ ਕਰਦੇ ਹਾਂ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ, ਉਸ ਬਾਣੀ ਦੇ ਰਸਤੇ ਤੇ ਨਹੀਂ ਚੱਲਦੇ ਜੋ ਸਾਨੂੰ ਸੰਦੇਸ਼ ਆਉਂਦਾ ਹੈ। ਅੱਜ ਸ਼੍ਰੀ ਚੰਦਰ ਭਗਵਾਨ ਦੇ ਇਸ ਅਵਤਾਰ ਦੇ ਆਗਮਨ ਪੁਰਬ ਤੇ ਆਪਾਂ ਇੱਕ ਵਾਰੀ ਕਵਾਂਗੇ, ਆਪਣੀ ਸੁਰਤੀ ਨੂੰ ਇਕਾਗਰ ਕਰਕੇ ਜੋ ਸਾਨੂੰ ਮੁੱਖ ਵਾਕ ਆਉਂਦਾ, ਜੋ ਸਾਨੂੰ ਗੁਰਬਾਣੀ ਦਾ ਸਤਿਕਾਰ ਕਰਨਾ ਚਾਹੀਦਾ, ਉਹ ਆਪਾਂ ਉਸ ਨੂੰ ਨਮਸਕਾਰ ਜਦੋਂ ਕਰਾਂਗੇ ਤੇ ਉਹ ਨਮਸਕਾਰ ਸਿੱਧਾ ਸ਼੍ਰੀ ਚੰਦਰ ਭਗਵਾਨ ਨੂੰ ਜਾਂਦਾ, ਕਿਉਂਕਿ ਉਹ ਦੇਣ ਵਾਲੇ ਹਨ, ਉਹਨਾਂ ਇਹ ਵੱਡੀ ਦਾਤ ਬਖਸ਼ੀ। ਅਗਰ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਚੌਵੀ ਸ਼ਲੋਕ, ਚੌਵੀ ਅੱਖਰ।
ਲਾਇਆ ਏ ਜੋੜਿਆਂ ਵਾਲੇ ਸੰਤਾਂ ਦਾ ਨਾਂ ਜੱਗ ਦੇ ਵਿੱਚ ਰੁਸ਼ਨਾਇਆ ਏ।
ਉਹ ਸ਼ਰਧਾ ਅਤੇ ਪਿਆਰ ਨਾਲ ਜੋ ਸੰਗਤ ਚੱਲ ਕੇ ਆਉਂਦੀ ਏ, ਮੂੰਹੋਂ ਮੰਗੀਆਂ ਬਿਨ ਮੁਰਾਦਾਂ ਮਨ ਇੱਛੇ ਫਲ ਪਾਉਂਦੀ ਏ।
ਓ ਸੰਤ ਰਾਮ ਹੈ ਇਸ ਜਗਤ ਵਿੱਚ, ਸੰਤ ਰਾਮ ਹੈ ਇਸ ਜਗਤ ਵਿੱਚ, ਤਾਂਹੀਓਂ ਹੀ ਵਡਿਆਇਆ ਏ। ਜੋੜਿਆਂ ਵਾਲੇ ਸੰਤਾਂ ਦਾ ਨਾਂ ਜੱਗ ਦੇ ਵਿੱਚ ਰੁਸ਼ਨਾਇਆ ਏ।
ਉਹ ਰਿਸ਼ੀ ਮੁਨੀ ਤੇ ਕਈ ਤਪਸਵੀ ਇੱਥੇ ਚੱਲ ਕੇ ਆਉਂਦੇ ਨੇ, ਜੋੜਿਆਂ ਵਾਲੇ ਡੇਰੇ ਤਾਈਂ ਆ ਕੇ ਹੀ ਵਡਿਆਉਂਦੇ ਨੇ।
ਕਈ ਤਰ੍ਹਾਂ ਦੇ ਲੰਗਰ ਲੱਗਦੇ, ਕਈ ਤਰ੍ਹਾਂ ਦੇ ਲੰਗਰ ਲੱਗਦੇ, ਸੰਤਾਂ ਤਾਈਂ ਛਕਾਇਆ ਏ। ਜੌੜਿਆਂ ਵਾਲੇ ਸੰਤਾਂ ਦਾ ਨਾਂ ਜੱਗ ਦੇ ਵਿੱਚ, ਜੱਗ ਦੇ ਵਿੱਚ, ਜੱਗ ਦੇ ਵਿੱਚ ਰੁਸ਼ਨਾਇਆ ਏ।
ਇਸ ਜਗ੍ਹਾ ਦੀ ਮਹਿਮਾ ਸਾਰੇ ਜੱਗ ਦੇ ਉੱਤੇ ਨਿਆਰੀ ਏ। ਲੰਮੀਆਂ ਵਾਟਾਂ ਪੰਧ ਮੁਕਾ ਕੇ ਚੱਲ ਆਉਂਦੇ ਨਰ ਨਾਰੀ ਏ।
ਕਿੱਥੇ ਕਿੱਥੇ ਸੇਵਾ ਕਰਨੀ ਸੰਤਾਂ ਨੂੰ ਸਮਝਾਇਆ ਏ। ਜੌੜਿਆਂ ਵਾਲੇ ਸੰਤਾਂ ਦਾ ਨਾਂ ਜੱਗ ਦੇ ਵਿੱਚ ਰੁਸ਼ਨਾਇਆ ਏ।
ਓ ਸ੍ਰੀ ਚੰਦ ਭਗਵਾਨ ਦੇ ਦਰਸ਼ਨ ਇੱਥੇ ਆਣ ਕੇ ਕਰ ਲੋ ਜੀ, ਦੁੱਧ ਪੁੱਤ ਤੇ ਸੁੱਖ ਸ਼ਾਂਤੀ ਇੱਥੋਂ ਝੋਲੀਆਂ ਭਰ ਲੋ ਜੀ।
ਜਿੰਨੀ ਉੱਚੀ ਸੰਤਾਂ ਵਾਲੀ ਤਾਈਓ ਸੀਸ ਨਿਵਾਇਆ ਏ ਜੀ, ਤਾਈਓ ਸੀਸ ਨਿਵਾਇਆ ਏ। ਜੌੜਿਆਂ ਵਾਲਾ ਸੰਤਾਂ ਦਾ ਨਾਂ ਜੱਗ ਦੇ ਵਿੱਚ ਰੁਸ਼ਨਾਇਆ ਏ।
ਉਹ ਪੰਜਵੇਂ ਸਤਿਗੁਰ ਅਰਜਨ ਦੇਵ ਨੇ ਸੰਤਾਂ ਨੂੰ ਵਡਿਆ ਸਕੇ।
ਕਿੱਥੇ ਕਿੱਥੇ ਸੇਵਾ ਕਰਨੀ ਸੰਗਤਾਂ ਨੂੰ ਸਮਝਾਇਆ ਏ। ਜੌੜਿਆਂ ਵਾਲਿਆ ਸੰਤਾਂ ਦਾ ਨਾਂ ਜੱਗ ਦੇ ਵਿੱਚ ਰੁਸ਼ਨਾਇਆ ਹੈ ਜੀ, ਜੱਗ ਦੇ ਵਿੱਚ ਰੁਸ਼ਨਾਇਆ ਹੈ।
ਇਸ ਤਰ੍ਹਾਂ ਜੌੜਿਆਂ ਵਾਲੇ ਡੇਰੇ ਦੀ ਬੜੀ ਵੱਡੀ ਮਹਿਮਾ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਜਿਹੜਾ ਕੋਈ ਸ਼ਰਧਾ ਦੇ ਨਾਲ ਆਉਂਦਾ ਹੈ, ਜਿਹੜਾ ਕੋਈ ਪਿਆਰ ਦੇ ਨਾਲ ਆਉਂਦਾ ਹੈ, ਜਿਹੜਾ ਕੋਈ ਆਪਣੇ ਬਹੁਤ ਹੀ ਵਧੀਆ ਸੁਭਾਅ ਦੇ ਨਾਲ ਆਉਂਦਾ ਹੈ, ਉਸ ਦੇ ਬੇੜੇ ਜਿਹੜੇ ਆ ਤਰ ਜਾਂਦੇ ਆ। ਮੇਰੇ ਪਾਸ ਪੰਦਰਾਂ ਕੁ ਮਿੰਟ ਆ ਗਏ ਆ, ਮੈਂ ਦੋ ਸ਼ਬਦ ਲਿਖੇ ਬਾਬਾ ਜੀ ਦੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦੇਣੇ ਆ। ਭਗਵਾਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਵਧੀਆ ਕਿ ਆਪਾਂ ਵਧੀਆ। ਇੱਥੇ ਆ ਰਾਤ ਦਾ ਟਾਈਮ ਆ ਬਾਰਾਂ ਤਰੀਕ ਦਾ, ਅਤੇ ਆਪਾਂ ਘਰੇ ਬੈਠੇ ਸੀਗੇ। ਘਰੋਂ ਮਤਲਬ ਬਾਹਰ ਡੇਰੇ ਨਾ ਪਟਾਕੇ ਵਗੈਰਾ ਚੱਲਣ ਡਏ ਸੀਗੇ, ਆਤਿਸ਼ਬਾਜ਼ੀ ਵਗੈਰਾ ਹੋਣ ਡਈ ਸੀਗੀ, ਅਤੇ ਮਨਮੀਤ ਦੇ ਪਾਪਾ ਜੀ ਉੱਥੇ, ਅਤੇ ਅਸੀਂ ਬੱਚੇ ਬਾਹਰ ਪਟਾਕਿਆਂ ਦੀ ਆਵਾਜ਼ ਸੁਣ ਕੇ ਅਤੇ ਬਾਹਰ ਗੇਟ 'ਚ ਆ ਗਏ। ਅਸੀਂ ਸੜਕ 'ਤੇ ਬੈਠੇ ਹਾਂ, ਬਾਹਰ ਗੇਟ 'ਚ ਖੜ੍ਹੇ ਹਾਂ, ਅਤੇ ਉੱਥੋਂ ਹੀ ਗੇਟ ਤੋਂ ਇਹਨਾਂ ਬੱਚਿਆਂ ਨੇ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਆ ਵੀ ਡਏ ਆ ਬਣਾਉਣ। ਇਹ ਮਤਲਬ ਕਾਫੀ ਪਟਾਕੇ ਜਿਹੜੇ ਰਾਤੀ ਚਲਾਏ, ਕੁਝ ਅੱਜ ਵੱਧ ਗਏ ਹੋਣਗੇ, ਅੱਜ ਚਲਾ ਤੇ ਬਾਬਾ ਜੀ ਨੇ। ਬੜੀ ਵਧੀਆ। ਮਤਲਬ ਅਸੀਂ ਆਏ ਸੀਗੇ ਤਿੰਨ ਕੁ ਸਾਢੇ ਕੁ ਤਿੰਨ ਘਰੇ ਆ ਗਏ ਵਾਪਸ। ਫਿਰ ਆਣ ਕੇ ਥੱਕ ਬੜਾ ਗਏ ਸੀ, ਸਿਰ ਬੜਾ ਪੀੜ ਹੋਣ ਡਿਆ ਪਈ ਆ, ਪੈ ਪੂ ਗਏ ਸੀ। ਆਣ ਕੇ ਚਾਹ ਚੂਹ ਪੀ ਕੇ, ਦਵਾਈ ਦਵਾਈ ਖਾ ਕੇ ਸਿਰ ਪੀੜ ਦੀ ਲੰਮੇ ਪੈ ਗਏ ਸੀਗੇ। ਅਤੇ ਆਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਵਿਊ।
ਮਤਲਬ ਹੈਗਾ ਨਾਲ ਹੀ ਬਾਹਰਲੀ ਸਾਈਡ ਤੇ ਸਾਡਾ ਘਰ ਤੇ ਬਾਬਾ ਜੀ ਵਾਲੀ ਸਾਈਡ ਤੇ ਹੀ ਆ, ਥੋੜ੍ਹਾ ਹੀ ਆਪਾਂ ਨੂੰ ਡੇਰਾ ਹਟਵਾਂ ਵਾ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰੋ ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਫਤਿਹ ਆਣ ਕੇ ਸੌਂ ਗਏ। ਫਤਿਹ ਵਾਹਵਾ ਚਿਰ ਸੁੱਤਾ ਰਿਹਾ। ਜਦੋਂ ਪਟਾਕੇ ਚੱਲੇ ਨੇ, ਇਹਨੂੰ ਮੈਂ ਉਠਾਇਆ, ਇਹ ਉੱਠਿਆ ਨਹੀਂ, ਪਰ ਜਦੋਂ ਪਟਾਕੇ ਚੱਲੇ ਉਦੋਂ ਉੱਠ ਕੇ ਬਾਹਰ ਆ ਗਿਆ ਪਟਾਕਿਆਂ ਦੀ ਆਵਾਜ਼ ਨਾਲ ਸੁਣ ਕੇ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਤੇ ਮੇਲਾ ਨੂੰ ਫੁੱਲ ਵੀਡੀਓ ਵੇਖਿਓ, full enjoy ਕਰਿਓ। ਅਸੀਂ ਤੇ ਬਹੁਤ ਮਤਲਬ ਦੁਕਾਨਾਂ ਵਾਲੇ ਵੀ ਗਏ ਹਾਂ ਗੁਰਫਤਿਹ ਉਹਨਾਂ ਨੂੰ ਲੈ ਕੇ, ਇਹਨਾਂ ਨੇ ਕਾਫੀ ਮਤਲਬ ਲਿਆ ਸਮਾਨ ਸਮੂਨ ਲੈ ਕੇ ਤੇ ਪਰ ਤੋੜ ਦਿੰਦਾ ਵਾ, ਲੈ ਲਾ ਲੈ ਸਾਰਾ ਕੁਛ ਲਿਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਨੈਕਸਟ ਵੀਡੀਓ। ਓਕੇ ਜੀ, ਬਾਏ।